ਬਹੁਤ ਹੀ ਖੁਸ਼ੀ ਦੇ ਪਲ ਨੇ ਵੀ ਮਹਾਰਾਜ ਸ਼੍ਰੀ ਧਿਆਨਪੁਰ ਵਾਲੇ ਬਾਬਾ ਲਾਲ ਜੀ ਦਵਾਰ ਧਿਆਨਪੁਰ ਵਾਲੇ ਮਹਾਰਾਜ ਜੀ ਸਾਡੇ ਵਿੱਚ ਪਹੁੰਚੇ ਨੇ ਸਾਰੇ ਹੀ ਰਾਮ ਭਗਤਾਂ ਨੂੰ ਆਸ਼ੀਰਵਾਦ ਦੇਣ ਵਾਸਤੇ, ਔਰ ਇੱਥੋਂ ਜਿਹੜੀ ਸਪੈਸ਼ਲ ਟ੍ਰੇਨ ਮਹਾਕੁੰਭ ਵਾਸਤੇ ਜਾ ਰਹੀ ਹੈ, ਉਹਨੂੰ ਆਪਣਾ ਆਸ਼ੀਰਵਾਦ ਦੇ ਕੇ, ਉਹਨਾਂ ਨੂੰ ਝੰਡੀ ਦੇ ਕੇ ਇੱਥੋਂ ਰਵਾਨਾ ਕਰਨਗੇ ਔਰ ਆਈ ਹੋਈ ਸੰਗਤਾਂ ਦੀ ਯਾਤਰਾ ਨੂੰ ਮਨੋਕਾਮਨਾ ਪੂਰੀ ਕਰਨ ਵਾਸਤੇ ਆਸ਼ੀਰਵਾਦ ਦੇਣ ਵਾਸਤੇ ਮਹਾਰਾਜ ਜੀ ਸਾਡੇ ਵਿੱਚ ਆਏ ਨੇ। ਆਓ ਸਾਰੇ ਮਿਲ ਕੇ ਮਹਾਰਾਜ ਦਾ ਆਸ਼ੀਰਵਾਦ ਲਈਏ, ਸਾਰੇ ਇਕੱਠੇ ਹੋਣਗੇ।
ਤੋਂ ਆਏ ਹਾਂ। ਅੰਮ੍ਰਿਤਸਰ ਤੋਂ ਸਪੈਸ਼ਲ ਟ੍ਰੇਨ ਭਾਰਤ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਕੁੰਭ ਮਹਾਕੁੰਭ ਤੇ ਜਾਣ ਲਈ। ਮਹਾਕੁੰਭ ਜੋ ਇੱਕ ਸੌ ਚੁਤਾਲੀ ਸਾਲ ਬਾਅਦ, ਬਾਰਾਂ ਕੁੰਭ ਦਾ ਜਦੋਂ ਸਾਈਕਲ ਪੂਰਾ ਹੁੰਦਾ, ਫਿਰ ਇੱਕ ਮਹਾਕੁੰਭ ਆਉਂਦਾ, ਉੱਥੋਂ ਦੇ ਦਰਸ਼ਨ ਦਾ ਸਾਨੂੰ ਮੌਕਾ ਮਿਲ ਰਿਹਾ। ਅੱਜ ਅੰਮ੍ਰਿਤਸਰ ਤੋਂ ਚੱਲ ਕੇ ਕੱਲ੍ਹ ਸਵੇਰੇ ਪ੍ਰਿਆਗਰਾਜ ਦੀ ਪਵਿੱਤਰ ਭੂਮੀ ਤੇ ਟ੍ਰੇਨ ਪਹੁੰਚੇਗੀ। ਉੱਥੇ ਇਸ਼ਨਾਨ ਹੋਏਗਾ, ਉੱਥੋਂ ਦਰਸ਼ਨ ਹੋਣਗੇ। ਉਸ ਤੋਂ ਬਾਅਦ ਕੱਲ੍ਹ ਰਾਤ ਨੂੰ ਟ੍ਰੇਨ ਚੱਲੇਗੀ ਪ੍ਰਿਆਗਰਾਜ ਤੋਂ, ਨੌ ਤਰੀਕ ਨੂੰ ਸਵੇਰੇ ਅਯੋਧਿਆ ਜੀ ਜਾਏਗੀ, ਜਿੱਥੇ ਰਾਮ ਜੀ ਦਾ ਜਿਹੜਾ ਭਵਯ ਮੰਦਿਰ ਬਣਿਆ ਇੰਨੇ ਸਾਲਾਂ ਦੀ ਲੋਕਾਂ ਦੇ ਸੈਕਰੀਫਾਈਸ ਤੋਂ ਬਾਅਦ, ਬਲੀਦਾਨ ਤੋਂ ਬਾਅਦ, ਉੱਥੇ ਦਰਸ਼ਨ ਹੋਣਗੇ। ਨੌ ਤਰੀਕ ਨੂੰ ਅਯੋਧਿਆ ਜੀ ਦਰਸ਼ਨ ਕੀਤੇ ਜਾਣਗੇ, ਹਨੂੰਮਾਨਗੜ੍ਹੀ ਜਾਇਆ ਜਾਏਗਾ। ਉਸ ਤੋਂ ਬਾਅਦ ਰਾਤ ਨੂੰ ਵਾਪਸ ਦਸ ਤਰੀਕ ਨੂੰ ਟ੍ਰੇਨ ਵਾਪਸ ਅੰਮ੍ਰਿਤਸਰ ਆ ਕੇ ਆਪਣੇ ਪੂਰਨ ਸਫ਼ਰ ਤੇ ਪਹੁੰਚੇਗੀ।
ਪਹਿਲਾਂ ਤੇ ਸਭੂ ਸਾਰੇ ਪ੍ਰਭੂ ਪ੍ਰੇਮੀਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅੱਜ ਸਾਡੇ ਗੁਰਦਾਸਪੁਰ ਵਾਸਤੇ ਬਹੁਤ ਹੀ ਸੁਭਾਗਿਆਸ਼ਾਲੀ ਦਿਨ ਹੈ ਕਿ ਅੱਜ ਗੁਰਦਾਸਪੁਰ ਤੋਂ ਬਹੁਤ ਵੱਡੀ ਸੰਖਿਆ ਦੇ ਅੰਦਰ ਇੱਕ ਸਪੈਸ਼ਲ ਟ੍ਰੇਨ ਕੁੰਭ ਦੇ ਵਾਸਤੇ ਪ੍ਰਿਆਗਰਾਜ, ਸ਼੍ਰੀ ਪ੍ਰਿਆਗਰਾਜ ਤੀਰਥ ਵਾਸਤੇ ਜਾ ਰਹੀ ਹੈ। ਅੱਜ ਇਹ ਪੂਰਾ ਉ- ਉਤਸਵ ਦਾ ਮਾਹੌਲ ਹੈ ਵੀ ਸਾਰਾ ਜਿਹੜਾ ਗੁਰਦਾਸਪੁਰ ਨਿਵਾਸੀ, ਗੁਰਦਾਸਪੁਰ ਡਿਸਟ੍ਰਿਕਟ, ਬਟਾਲਾ, ਅੰਮ੍ਰਿਤਸਰ ਦੇ ਲੋਕ ਅੱਜ ਸਪੈਸ਼ਲ ਤੌਰ ਤੇ ਕੁੰਭ ਨਹਾਉਣ ਜਾ ਰਹੇ। ਸਾਨੂੰ ਮੌਕਾ ਮਿਲਿਆ, ਪ੍ਰਭੂ ਨੇ ਸਾਨੂੰ ਆਸ਼ੀਰਵਾਦ ਦਿੱਤਾ ਸਾਰਿਆਂ ਨੂੰ ਵੀ ਆਓ ਸਭ ਮਿਲ ਕੇ ਉੱਥੇ ਕੁੰਭ ਦੇ ਇਸ਼ਨਾਨ ਕਰੀਏ, ਔਰ ਇਹ ਜਿਹੜਾ ਮੌਕਾ ਇੱਕ ਸੌ ਚੁਤਾਲੀ ਸਾਲ ਬਾਅਦ ਸਾਨੂੰ ਮਿਲਿਆ, ਇਸ ਇਸ ਤੋਂ ਵੱਡਾ ਮੌਕਾ ਸਾਨੂੰ ਨਹੀਂ ਮਿਲ ਸਕਦਾ। ਇਸ ਕਰਕੇ ਸਾਰਿਆਂ ਨੂੰ ਅੱਜ ਦੇ ਦਿਨ ਦੇ ਉੱਤੇ ਉੱਥੇ ਜਾਣ ਦੀ, ਉਹਨਾਂ ਦੀ ਯਾਤਰਾ ਮੰਗਲਮਈ ਹੋਏ, ਉਹਨਾਂ ਨੂੰ ਕੁੰਭ ਦੀ ਬਹੁਤ ਬਹੁਤ ਵਧਾਈ। ਸਭ ਯਾਤਰਾ ਮੰਗਲਮਈ ਕਰਕੇ ਵਾਪਸ ਆਣ, ਇਹੋ ਸਾਡੀਆਂ ਸ਼ੁਭ ਕਾਮਨਾਏਂ। ਜੈ
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਅਸੀਂ ਬਹੁਤ ਬਹੁਤ ਆਭਾਰੀ ਹਾਂ ਸਾਡੇ ਸੰਗਠਨ ਦੇ, ਸੈਂਟਰ ਗਵਰਨਮੈਂਟ ਦੇ, ਜਿਨ੍ਹਾਂ ਨੇ ਕੁੰਭ ਸਪੈਸ਼ਲ ਟ੍ਰੇਨ ਗੁਰਦਾਸਪੁਰ ਅੰਮ੍ਰਿਤਸਰ ਜ਼ਿਲ੍ਹੇ ਵਾਸਤੇ ਸਪੈਸ਼ਲ ਚਲਾਈ ਹੈ, ਜਿਹੜੀ ਸ਼੍ਰੀ ਪ੍ਰਯਾਗਰਾਜ ਜਾਏਗੀ, ਨਾਲ ਹੀ ਸਾਨੂੰ ਅਯੋਧਿਆ ਜੀ ਦੇ ਦਰਸ਼ਨ ਕਰਾ ਕੇ ਲਿਆਏਗੀ। ਉੱਥੇ ਸਾਨੂੰ ਸੁਣਨ ਨੂੰ ਆ ਰਿਹਾ ਯੋਗੀ ਜੀ ਦਾ ਬਹੁਤ ਹੀ ਬਿਹਤਰੀਨ ਇੰਤਜ਼ਾਮ ਹੈ। ਸਾਡੇ ਵਾਸਤੇ ਟ੍ਰੇਨ ਸਪੈਸ਼ਲ ਚਲਾਈ ਗਈ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਜੈ ਸ਼੍ਰੀ ਰਾਮ।